ਇਹਨਾਂ ਨੂੰ ਪੁੱਛੋ ਟੁੱਟਾ ਕਿੱਦਾਂ।
ਸੁੱਟਣਾ ਟੁੱਟਾ ਤੂੰ ਮਾਰਿਆ ਭਵਾ ਕੇ ਟੁੱਟਾ ਕਿਦਾਂ ਇਹ ਮਾਰਿਆ?
ਅੱਛਾ ਚਲੋ, ਮੈਂ ਹੀ ਭਵਾ ਕੇ ਮਾਰ।
ਉਹਨਾਂ ਫੋਨ ਘਰੋਂ ਉਹਨੂੰ ਲਿਆ ਕੇ ਦਿੱਤਾ 20,000 ਦਾ ਤੇਰੇ ਤੋੜਨ ਵਾਸਤੇ, ਹਨਾ?
ਪਬਲਿਕ ਨੂੰ ਹਿਸਾਬ ਦਾ ਯਾਰ, ਹਿਸਾਬ
ਹੈ ਤੈਨੂੰ ਬੋਲਣ ਦਾ ਤੈਨੂੰ ਭਾਜੀ ਪਤਾ ਕਿਦੋਂ ਆਂਦਾ?
ਇਹ ਭਾਜੀ, ਇਹ ਭਜਾਉਂਦੇ ਕਿਉਂ ਮੈਨੂੰ ਇਹ ਦੱਸੋ? ਜੇ ਰੋਕਦੇ ਆ ਭਜਾਇਆ ਹੀ ਨਹੀਂ, ਭਜਾਇਆ ਕਿਉਂ? ਭਜਾਇਆ ਹੀ ਨਹੀਂ ਹੈ,
ਭਜਾਇਆ, ਇੱਕੋ ਹੀ ਤੇਰੇ ਕੋਲ ਗੱਲ, ਭਜਾਇਆ। ਉਹਦੇ ਕੋਲ ਫੀਮ ਵੇਚਦਾ ਉਹ ਨਸ਼ਾ ਵੇਚਦਾ, ਭਜਾਇਆ ਤੇਰੇ ਕੋਲੋਂ, ਭਜਾਇਆ ਵੇ ਭੈਣ ਚੋ 1.5 ਲੱਖ ਦਾ ਮੋਟਰਸਾਈਕਲ ਉਹਦੇ ਕੋਲ ਭਜਾਇਆ ਤੇਰੇ ਕੋਲੋਂ, ਭਜਾਇਆ ਤੇਰੇ ਕੋਲ।
ਪੁੱਛੋ ਪੁੱਛੋ ਇਹਨਾਂ ਨੂੰ, ਮੈਨੂੰ ਭਜਾਇਆ, ਭਜਾਉਂਦੇ ਕਿਉਂ? ਭਜਾਇਆ ਹੀ ਨਹੀਂ। ਇਹਨਾਂ ਨੇ ਤੇ ਫਿਰ ਕਿ ਖਲੋ ਜਾ ਕਰਨ ਜਦੋਂ ਰੋਕਦੇ ਆ, ਕਿਉਂ ਨਹੀਂ ਖਲੋਂਦੇ?
ਖਲੋ ਜਾ ਤੂੰ ਨਵਾਬ ਏ, ਸੜਕ ਦੇ ਵਿੱਚ ਆਣ ਕੇ ਤੂੰ ਫੜ ਆਟੋ।
ਗੱਲ ਕਰਾਈ
ਕਹਿੰਦਾ ਆਟੋ ਦੇ ਕਰਨੇ ਆ ਅਸੀਂ, ਆਟੋ ਦਾ ਮਾਲ ਆਂਦਾ ਹੀ
ਆਹ 100 200 ਦੇ ਦੇਣਾ ਸੀ, ਨਿਕਲ ਜਾਣਾ ਸੀ।
ਆਟੋ ਦੇ ਪੈਸੇ ਆਂਦੇ।
ਓਏ 100 200 ਲੈ ਲੰਦੇ ਗਈ ਬੜੇ ਬੜੇ ਆ।
ਹਾਂ, ਲੈ ਦੇ ਆ, ਦਿੱਤਾ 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 100 200।
ਟੋਟਲੀ ਭਾਜੀ 100 200 ਰੁਪਿਆ ਪਹਿਲਾਂ ਵੀ ਘੇਰ ਲਿਆ ਸੀ ਬੋਡੀਗਾਰਡ ਨੇ। ਪਬਲਿਕ ਨੂੰ ਮਤਲਬ ਇੰਨਾ ਤੰਗ ਨਾ ਕਰੋ ਕਿ ਪਬਲਿਕ ਲੋਕੀ ਕਰੇ ਅੱਜ ਦੁਕਾਨ ਤੋਂ ਇਹ ਮਾੜੀ ਗੱਲ ਹੈ।
ਉਹ ਬਾਬੂ ਜੀ, ਅਸੀਂ ਤਾਂ ਰੂਟੀਨ ਚ ਡਏ ਚੈੱਕ ਅਪ ਕਰਦੇ ਆ, ਰੂਟੀਨ ਚ।
ਮੈਂ ਤੇਰਾ ਤੇ ਮੈਨੂੰ ਪੂਰਾ ਪਤਾ ਤੂੰ ਰੂਟੀਨ ਚ ਕਰਨਾ, ਬਾਕੀਆਂ ਦਾ ਤਾਂ ਮੈਨੂੰ ਖੈਰ ਨਹੀਂ ਪਤਾ, ਤੇਰਾ ਤੇ ਪਤਾ।
ਅੱਛਾ ਚਲੋ ਠੀਕ
ਤੂੰ ਤੇ ਰੂਟੀਨ ਚ ਪੂਰੇ ਪੈਸੇ ਖੜਨਾ ਨਾ, ਤੇਰਾ ਤਾਂ ਮੈਨੂੰ ਪਤਾ, ਤੇਰੀ ਰੂਟੀਨ ਤੇ,
ਠੀਕ ਹੈ ਜੀ।
ਠੀਕ ਹੈ ਯਾਰ, ਸਾਰੀ ਦੁਨੀਆ
ਤੇਰੀ ਰੂਟੀਨ ਤੇ ਮੈਨੂੰ ਪੱਕੀ ਪਤਾ ਨਾ,
ਇਹ ਨਾਕੇ ਚਕਾਓ ਬਾਬੂ ਜੀ, ਬਹਿ ਕੇ ਜਿਹੜੇ ਨਾਕੇ ਲੱਗੇ ਚਕਾਓ ਫਿਰ।
ਤੇਰੀ ਰੂਟੀਨ ਤੇ ਮੈਨੂੰ ਪੂਰੀ ਪਤਾ ਨਾ।
ਤੁਹਾਡੀ ਦਿਹਾੜੀ ਬੰਦ ਹੋਈ ਲੱਗੀ ਤੁਹਾਡਾ ਕਿਤੇ।
ਹਾਂ, ਕੋਈ ਗੱਲ ਨਹੀਂ। ਹਾਂ, ਕੋਈ ਗੱਲ ਨਹੀਂ, ਦਿਹਾੜੀ ਬੰਦ ਹੁੰਦੀ ਤੇ ਕੋਈ ਗੱਲ ਨਹੀਂ, ਅਸੀਂ ਬਹੁਤ ਲੈਣ ਡਏ ਆ।
ਇਹਨਾਂ ਦਾ ਵੀ ਚਲਾਨ ਕਰੋ।